ਕਿਰਪਾਲਕੌਰ ਹੈ ਮੈਂ ਹੁਣ 560 ਸਬ ਇੰਸਪੈਕਟਰ ਦੀ ਇਨਵੈਸਟੀਗੇਸ਼ਨ ਕਾਡਰ ਦੀ ਭਰਤੀ ਚ ਸਿਲੈਕਟ ਹੋਈ ਆ ਤੇ ਮੇਰਾ ਸਭ ਵੱਲੋਂ ਬਹੁਤ ਨਿੱਘਾ ਸਵਾਗਤ ਕੀਤਾ ਗਿਆ ਸਭ ਦਾ ਬਹੁਤ ਬਹੁਤ ਧੰਨਵਾਦ 2021 ਦੀ ਭਰਤੀ ਸੀ ਇਹ ਪਹਿਲਾਂ 2021 ਤੋਂ ਹੁਣ 2023 ਚ ਪੂਰੀ ਹੋਈ ਹੈ ਪਰ ਬਿਨਾ 1 ਰੁਪਿਆ ਬਿਨਾ ਰਿਸ਼ਵਤ ਤੋਂ ਭਗਵਾਨਤਮਾਨ ਨੇ ਸਾਰੀ ਭਰਤੀ ਪੂਰੀ ਕਰੀ ਹੈ ਤੇ ਬਹੁਤ ਵਧੀਆ ਮੇਰੇ ਮਤਲਬ ਬਹੁਤ ਘਰਾਂ ਨੂੰ ਉੱਪਰ ਉੱਠਣ ਦਾ ਇਹਦੇ ਨਾਲ ਮੌਕਾ ਮਿਲੂਗਾ ਇਮਾਨਦਾਰੀ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ ਜਿਵੇਂ ਦਾ ਸਾਡੇ ਨਾਲ ਹੋਇਆ ਵੀ ਹਾਂ ਕੰਮ ਇਮਾਨਦਾਰੀ ਦੀ ਨੌਕਰੀ ਮਿਲੀ ਅਸੀਂ ਵੀ ਇਮਾਨਦਾਰੀ ਦੀ ਨੌਕਰੀ ਹੀ ਕਰਾਂਗੇ ਤੇ ਅੱਗੇ ਵੀ ਐਵੇਂ ਉਮੀਦ ਕਰਾਂਗੇ ਵੀ ਬੱਚੇ ਇਮਾਨਦਾਰੀ ਦੇ ਰਸਤੇ ਤੇ ਚੱਲਣ ਤੇ ਆਪਣਾ ਕੰਮ ਉਸ ਹਿਸਾਬ ਨਾਲ ਇਮਾਨਦਾਰੀ ਨਾਲ ਕਰਦੇ ਰਹਿਣ ਆਪਾਂ ਨੂੰ ਉਹਨਾਂ ਨੂੰ ਖੇਡਾਂ ਚ ਲਾਉਣਾ ਚਾਹੀਦਾ ਆਪਣੀ ਬੋਡੀ ਵੱਲ ਧਿਆਨ ਦੇਣਾ ਚਾਹੀਦਾ ਪੜਾਈ ਵੱਲ ਆਓ ਖੇਡਾਂ ਵੱਲ ਆਓ ਖੇਡਾਂ 'ਚ ਜੇ ਤੁਸੀਂ ਪਾਉਂਗੇ ਤੁਹਾਨੂੰ ਨੌਕਰੀ ਵੀ ਮਿਲੂਗੀ ਵੱਡੇ ਪੱਦਰ ਤੇ ਜਾਓਗੇ ਤੁਹਾਨੂੰ ਨੇਮ ਵੀ ਮਿਲੂਗਾ ਫੇਮ ਵੀ ਮਿਲੂਗਾ ਸਭ ਕੁਝ ਮਿਲੂਗਾ ਪਰਿਵਾਰ ਵਿੱਚ ਬਹੁਤ ਬਹੁਤ ਖੁਸ਼ੀ ਦਾ ਮਾਹੌਲ ਹੈ ਮੈਂ ਪਹਿਲੀ ਪੰਜਾਬ ਪੁਲਿਸ ਦਾ ਆਪਣੀ ਪਰਿਵਾਰ ਵੱਲੋਂ ਪੰਜਾਬ ਪੁਲਿਸ ਸਿਪਰਤੀ ਹੋਈ ਆ ਤੇ ਮਤਲਬ ਸਭ ਨੇ ਇਨਾ ਸਾਥ ਦਿੱਤਾ ਪਿਛਲੇ 5 ਸਾਲਾਂ ਤੋਂ ਮੈਂ ਮਿਹਨਤ ਕਰਦੀ ਆ 2018 ਤੋਂ ਮਤਲਬ ਸੋਚ ਲਿਆ ਸੀ ਵੀ ਨੌਕਰੀ ਲੈਣੀ ਐ ਜਦੋਂ ਸਾਰੇ ਬਾਹਰ ਜਾਣ ਦਾ ਰਸਤਾ ਚੁਣ ਰਹੇ ਸੀ ਮੈਂ ਇੱਥੇ ਰਹਿਣ ਦਾ ਸੰਘਰਸ਼ ਕਰਨ ਦਾ ਫੈਸਲਾ ਕਰਿਆ ਫਿਰ ਕਰੋਨਾ ਆ ਗਿਆ 2 ਸਾਲ ਉਹਨੇ ਖਰਾਬ ਕਰੇ ਫਿਰ 2021 ਚੇ ਭਰਤੀ ਆਈ ਪੇਪਰ ਉਦੋਂ ਵੀ ਨੰਬਰ ਵਧੀਆ ਸੀ ਫਿਰ ਚੀਟਿੰਗ ਦੌਰਾਨ ਰੱਦ ਹੋ ਗਿਆ ਫਿਰ 2022 ਚ ਫੇਰ ਭਰਤੀ ਆਈ ਤੇ ਹੁਣ 2023 ਚ ਜਾ ਕੇ ਸਾਨੂੰ ਜੁਆਇਨਿੰਗ ਲੈਟਰ ਮਿਲ ਲੇ ਨੇ ਬਹੁਤ ਜ਼ਿਆਦਾ ਖੁਸ਼ੀ ਦਾ ਟਿਕਾਣਾ ਨਹੀਂ ਸੀ ਨੈਕਸਟ ਲੈਵਲ ਵੀ 5 ਸਾਲ ਦੀ ਮਿਹਨਤ ਵੀ ਅੱਜ ਰਾਸ ਆਈ ਹੈ ਅੱਜ ਕੱਲ ਪੜਾਅ ਤਾਂ ਫਿਰ ਵੀ ਦਿੰਦੇ ਨੇ ਥੋੜਾ ਬਹੁਤਾ ਪਰ ਗਰਾਊਂਡ 'ਚ ਜਾਂਦੀ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੰਦੇ ਫਿਟਨੈਸ ਲੈਵਲ ਦੀ ਪਰਮਿਸ਼ਨ ਨਹੀਂ ਦਿੰਦੇ ਵੀ ਬੋਡੀ ਸ਼ੇਮਿੰਗ ਤੋਂ ਡਰਦੇ ਨੇ ਬਟ ਇਹ ਚੀਜ਼ ਆ ਪੇਰੈਂਟਸ ਨੂੰ ਸਪੋਰਟ ਕਰਨਾ ਚਾਹੀਦਾ ਬੱਚਿਆਂ ਦਾ ਹਰ ਉਹਦੇ 'ਚ ਅੱਗੇ ਹੋ ਕੇ ਸਪੋਰਟ ਕਰਨਾ ਚਾਹੀਦਾ ਮੇਰੇ ਪਾਪਾ ਨੇ ਮੈਨੂੰ ਗਰਾਊਂਡ 'ਚ ਲੈ ਕੇ ਜਾਂਦੇ ਹੁੰਦੇ ਸਵੇਰੇ 5 ਵਜੇ ਕੱਲੀ ਮੈਂ ਕੁੜੀ ਸੀ ਸਾਡੇ ਪਿੰਡ ਚੋ ਜਿਹੜੀ ਗਰਾਊਂਡ ਚ ਉਹ ਕਰਦੀ ਸੀ ਮੈਨੂੰ ਭਾਰੀ ਸ਼ਰੀਰ ਹੋਣ ਕਰਕੇ ਮੈਨੂੰ ਬਹੁਤ ਟਾਈਮ ਲੱਗਿਆ ਗਰਾਊਂਡ ਚ ਟ੍ਰਾਇਲ ਕੱਢਣ ਦੀ ਮੈਨੂੰ ਡੇਢ ਸਾਲ ਮੈਂ ਕੱਲੀ ਮਿਹਨਤ કરી ਸੀ 15 ਕਿਲੋ ਵਜ਼ਨ ਘਟਾਇਆ ਫੇਰ ਮੈਂ ਟ੍ਰਾਇਲ ਕਲੀਅਰ ਕਰਿਆ ਸੀ ਕਿ ਤੁਸੀਂ ਬਹੁਤ ਜ਼ਿਆਦਾ ਜੀ ਬਹੁਤ ਬਿਹਤ ਕੁਥੀ ਆ ਕਿੰਨੇ ਇੱਕ ਉਕਾਰ ਚੜ੍ਹਾਵ ਜਿਹੜੇ ਆਏ ਨੇ ਇਸ ਮੁਕਾਮ ਤੱਕ ਪਹੁੰਚਣ ਲਈ ਸੰਘਰਸ਼ ਤਾਂ ਦੇਖੋ ਕਰਨਾ ਪੈਂਦਾ ਜੀ ਬੱਚੀ ਨੇ ਵਧੀਆ ਮਿਹਨਤ ਕਰਕੇ ਆਪਣਾ ਸੰਘਰਸ਼ ਪੂਰਾ ਕਰਿਆ ਬੇ ਬਹੁਤ ਜ਼ਿਆਦਾ ਖੁਸ਼ੀ ਦਾ ਮੌਕਾ ਹੈ ਸਾਰੇ ਪਰਿਵਾਰ ਤੇ ਕੀ ਸਨੇਹ ਦੇਣਾ ਚਾਹੁੰਗੇ ਨੌਜਵਾਨ ਫੀੜੀ ਦੇਖੋ ਜੀ ਪਹਿਲੇ ਤਾਂ ਇਹ ਹੈ ਜਿਹੜੀ ਸਾਨੂੰ ਸੰਤਤਾ ਮਹਾਂਪੁਰਖਾਂ ਦੇ ਜੀ ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਸਹਵੜਾ ਸਹਵਾਲਾ ਦੇ ਇਹ ਦੇਣ ਹੈ ਉਹਨਾਂ ਦਾ ਸਰੂਤ ਤੋਂ ਇਹ ਵਚਨ ਸੀ ਵੀ ਗੁੱਡੀ ਨੇ ਆਪਣਾ ਵੱਡੇ ਹੋ ਕੇ ਕਿਸੇ ਕੋਈ ਅਫਸਰ ਬਣ ਉਸ ਤੋਂ ਬਾਅਦ ਆਪਣੇ ਮੌਜੂਦਾ ਗੱਦੀ ਨਸੀਨ ਨੇ ਰੋੜੇਵਾਲ ਸਹਵ ਜੀ ਸ੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਉਹਨਾਂ ਨੇ ਵੀ ਬਹਰ ਜਾਣ ਤੋਂ ਰੋਕਿਆ ਬੇਟੀ ਨੂੰ ਵੀ ਇਹ ਤੇ ਆਪਣਾ ਮਿਹਨਤ ਕਰੋ ਇੱਥੇ ਸਭ ਕੁਝ ਬਣ ਜਾਣਾ ਇਹ ਸਾਰੀ ਦੇਣ ਉਹਨਾਂ ਦੀ ਹੈ ਉਹ ਸਾਰਾ ਅਸੀਰਵਾਦ ਉਹਨਾਂ ਦਾ ਹੈ ਜਿੱਤੇ ਤੱਕ ਪਹੁੰਚਾਇਆ ਉਹਨਾਂ ਨੇ ਪਹੁੰਚਾਇਆ ਅਜੇ ਤੱਕ ਪਹੁੰਚਣ ਦਾ ਇਲਾਕਾ ਹੈ ਨਹੀਂ ਤੇ ਬਿਲਕੁਲ ਨਹੀਂ ਇੱਕ ਪੈਸਾ ਨਹੀਂ ਲਿਆ ਜੀ ਅਸੀਂ ਸ੍ਰੀ ਮੁੱਖ ਮੰਤਰੀ ਭਗਵਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਿਹਨਤ ਤੇ ਮਿਹਨਤ ਨੂੰ ਸਫਲ ਕੀਤਾ ਇੱਕ ਪੈਸਾ ਨਹੀਂ ਖਾਤੋਂ ਵੀ ਲਿਆ ਪੂਰਾ ਇਮਾਨਦਾਰੀ ਨਾਲ ਸਾਨੂੰ ਇੱਥੇ ਤੱਕ ਪਹੁੰਚਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ हां जी ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਬੇਟੀ ਜਦੋਂ ਆਈ ਸਾਰੇ ਪਰਿਵਾਰ ਨੇ ਸਾਡੇ ਨੇ ਬਹੁਤ ਖੁਸ਼ੀ ਮਨਾਈ ਹੈ ਜੀ ਜੀ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਗਰੀਬ ਦੇ ਬੱਚਿਆਂ ਦੇ ਵੀ ਅਮੀਰ ਦੇ ਬੱਚਿਆਂ ਦੇ ਵੀ ਸਾਰਿਆਂ ਦੇ ਇੱਕ ਬਰਾਬਰ ਰੱਖਿਆ ਉਹਨਾਂ ਨੇ ਕੋਈ ਵੀ ਪੈਸਾ ਨਹੀਂ ਲਿਆ ਕਿਸੇ ਤੋਂ ਵੀ हां जी ਬਾਹਰ ਨੂੰ ਤਾਂ ਫਿਰ ਉਰੀ ਮਿੰਤ ਕਰਨ ਜੀ ਬਾਹਰ ਵੀ ਹੁਣ ਬਹੁਤ ਜ਼ਿਆਦਾ ਚਲੇ ਗਏ ਫਿਰ ਨੰਮ ਦੇ ਵੀ ਉੱਥੇ ਜਾ ਕੇ ਨੌਕਰੀ ਹੋਈ ਕਰਦੇ ਨੇ ਦਿਹਾੜੀਆਂ ਹੀ ਕਰਦੇ ਨੇ ਵੀ ਉਰੇ ਆਪਾਂ ਨੂੰ ਨੌਕਰੀਆਂ ਮਿਲਦੀਆਂ ਨੇ ਵੀ ਮਿਹਨਤ ਕਰਨ ਨੌਕਰੀਆਂ ਲੈਣ ਬਹੁਤ ਵਧੀਆ ਜੀ ਉਹ ਪਹਿਲਾਂ ਤਾਂ ਸਾਰੇ ਪਿੰਡ ਦਾ ਸਾਰੇ ਪਰਿਵਾਰ ਦਾ ਸਭ ਦਾ ਬਹੁਤ ਬਹੁਤ ਦਿਨੋਂ ਧੰਨਵਾਦ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਪਿੰਡ ਵੀ ਹੁਣ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਸੀ ਸਾਰਿਆਂ ਨੇ ਬਹੁਤ ਹੋ ਕਰਿਆ ਇਹਨੇ ਮਿਹਨਤ કરી ਮਿਹਨਤ ਦੇ ਬਲ ਤੇ ਇਹਨੇ ਨੌਕਰੀ ਮਿਲੀ ਬਹੁਤ ਵਧੀਆ ਹੋ ਹਾਂ ਜੀ ਬਹੁਤ ਜ਼ਿਆਦਾ ਖੁਸ਼ੀ ਮਨਾਈ ਵੀ ਸਾਰਾ ਪਰਿਵਾਰ ਨੱਚ ਰਿਹਾ ਸੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਸੀ ਸਾਰੇ ਰਿਸ਼ਤੇਦਾਰ ਭੈਣ ਭਾਈ ਵੱਡੀ ਛੋਟੀ ਸਿਸਟਰ ਅਮਰੀਕਾ ਹੋਰ ਉਹ ਵੀ ਆਏ ਤੇ ਭਾਂਜੀ ਸਭ ਨੇ ਸ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਐਵੇਂ ਕਹੀ ਵੀ ਆਪਾਂ ਉਹ ਕਰੀਏ ਚਲੋ ਦੋਸ਼ ਲਾਉਣ ਵਾਲੇ ਵੀ ਹੁੰਦੇ ਨੇ ਉਹ ਵੀ ਹੁੰਦੇ ਨੇ ਸਰਕਾਰ ਨੇ ਵਧੀਆ ਕੰਮ ਕਰਿਆ ਸਾਨੂੰ ਐਵੇਂ ਦੇਖੀਏ ਦੇਖਿਆ ਜਾਵੇ ਉਹਨ ਕੋਈ ਇੱਕ ਪੈਸਾ ਨਹੀਂ ਲੱਗਿਆ ਕੋਈ ਸਪਾਰਸ ਨਹੀਂ ਲੱਗੀ ਨਾ ਅਸੀਂ ਕਰਨ ਜੋਗੇ ਦਿੰਨੇ ਬੱਚੀ ਨੇ ਮਿਹਨਤ ਕੀਤੀ ਤੇ ਸਰਕਾਰ ਨੇ ਸਹੀ ਮੁੱਲ ਪਾਇਆ ਉਹਦਾ ਜੀ ਖੁਸ਼ੀ ਬਹੁਤ ਹੈ ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਐਗਜ਼ਾਮਪਲ ਦਿੰਨੀ ਆ ਵੀ ਆਪਣੀ ਬੂਆ ਵੱਲ ਦੇਖੋ ਤੁਸੀਂ ਜਿਸ ਤਰ੍ਹਾਂ ਇਹਨੇ ਉਹ ਕਰਿਆ ਇਸ ਤਰ੍ਹਾਂ ਹੀ ਤੁਸੀਂ ਵੀ ਆਪਣਾ ਉਹ ਕਰਨਾ ਸਾਨੂੰ ਸਾਨੂੰ ਬਹੁਤ ਖੁਸ਼ੀ ਹੋਈ ਆ ਜੀ ਸਾਡੇ ਪਿੰਡ ਦੀ ਕੁੜੀ ਸਿੱਧੀ ਐਸੇ ਲੱਗੀ ਆ ਜੀ ਅਸੀਂ ਬਹੁਤ ਖੁਸ਼ੀ ਮਨਾਈਏ ਜੀ ਨੱਚ ਟੱਪ ਕੇ ਸਾਡੇ ਪਿੰਡ ਦਾ ਮਾਣ ਵਧਾਇਆ ਜੀ ਇਹ ਬਹੁਤ ਵਧੀਆ ਗੱਲ ਆ ਜੀ ਨਸ਼ਿਆਂ ਤੋਂ ਦੂਰ ਰਹਿ ਕੇ ਜਿਵੇਂ ਪਿੰਡ ਦੇ ਨੌਜਵਾਨੇ ਹੋਰ ਸਾਰੇ ਨੌਜਵਾਨਾਂ ਨੂੰ ਸਿੱਖਿਆ ਮਿਲੂਗੀ ਜੀ ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਜੀ ਸਾਡੇ ਪਿੰਡ ਦਾ ਬਹੁਤ ਮਾਣ ਵਧਾਇਆ ਜੀ ਇਹ ਕੁੜੀ ਨੇ ਸਾਨੂੰ ਬਹੁਤ ਖੁਸ਼ੀ ਆਈ ਹੈ ਇਹ ਬਹੁਤ ਵਧੀਆ ਗੱਲ ਆ ਜੀ ਇਹ ਕੁੜੀ ਨੇ ਜੇ ਬਹੁਤ ਮਿਹਨਤ ਕਰੀ ਆ ਜੀ ਆਪਦੇ ਮਿਹਨਤ ਤੇ ਅੱਗੇ ਗਈ ਆ ਜੀ ਇਹ ਕੋਈ ਜਾਣੇ ਕੋਈ ਸਪਾਰਸ਼ ਵਾਲੀ ਗੱਲ ਨਹੀਂ ਜੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ ਇਹ ਸਿੱਧੀ